ਮਾਤਾ nena devi ਮੰਦਿਰ ਵਿਖੇ ਲੱਗੀਆਂ ਸਾਵਣ ਦੇ ਨਵਰਾਤਰਿਆਂ ਦੀਆਂ ਰੌਣਕਾਂ। ਅਸ਼ਟਮੀ ਮੇਲਾ ਨਵਰਾਤਰੀ ਮਨਾਇਆ ਜਾਵੇਗਾ ਪੰਜ ਅਗਸਤ ਤੋਂ ਪੰਦਰਾਂ ਅਗਸਤ ਤੱਕ। ਮੰਦਿਰ 'ਚ ਸ਼ਰਧਾਲੂਆਂ ਦੀ ਉਮੜੀ ਭੀੜ। ਮੰਦਿਰ ਨੂੰ ਸਜਾਇਆ ਗਿਆ ਦੁਲਹਨ ਵਾਂਗ। ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਦੇ ਵਿਸ਼ਵ ਪ੍ਰਸਿੱਧ ਸ਼ਕਤੀਪੀਠ ਮਾਤਾ nena devi ਮੰਦਿਰ ਵਿਖੇ ਅੱਜ ਤੋਂ ਸਾਵਣ ਦੇ ਨਵਰਾਤਰਿਆਂ ਦੀਆਂ ਰੌਣਕਾਂ ਸ਼ੁਰੂ ਹੋ ਚੁੱਕੀਆਂ ਨੇ। ਸਾਵਣ ਅਸ਼ਟਮੀ ਮੇਲੇ ਦੀ ਸ਼ੁਰੂਆਤ ਸਵੇਰ ਦੀ ਆਰਤੀ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਸ਼ੁਰੂ ਹੋਈ। ਇਹ ਸਾਵਣ ਅਸ਼ਟਮੀ ਮੇਲਾ ਨਵਰਾਤਰੀ ਪੰਜ ਅਗਸਤ ਤੋਂ ਪੰਦਰਾਂ ਅਗਸਤ ਤੱਕ ਮਨਾਇਆ ਜਾਵੇਗਾ। ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਮੰਦਿਰ ਨੂੰ ਦੁਲਹਨ ਵਾਂਗ ਸਜਾਇਆ ਗਿਆ ਤੇ ਵੀਹ ਦੇ ਕਰੀਬ ਕਾਰੀਗਰ ਲਗਾਤਾਰ ਮੰਦਿਰ ਦੀ ਸਜਾਵਟ ਦੇ ਵਿੱਚ ਲੱਗੇ ਹੋਏ ਹਨ। ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ, ਯੂਪੀ, ਬਿਹਾਰ ਅਤੇ ਹੋਰ ਰਾਜਾਂ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਮਾਤਾ ਦੇ ਦਰਬਾਰ ਦੇ ਵਿੱਚ ਦਰਸ਼ਨਾਂ ਦੇ ਲਈ ਪਹੁੰਚਣੇ ਵੀ ਸ਼ੁਰੂ ਹੋ ਗਏ ਨੇ। ਹਿਮਾਚਲ ਪ੍ਰਦੇਸ਼ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਜ਼ਿਲ੍ਹਾ ਪ੍ਰਸ਼ਾਸਨ, ਮੰਦਿਰ ਟਰਸਟ, ਨਗਰ ਕੌਂਸਲ ਅਤੇ ਹੋਰ ਵਿਭਾਗਾਂ ਨੇ ਲਗਭਗ ਸਾਰੀਆਂ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਨੇ। ਲਗਭਗ ਬਾਰਾਂ ਸੌ ਪੁਲਿਸ ਕਰਮਚਾਰੀ ਅਤੇ ਹੋਮ ਗਾਰਡ ਮੰਦਿਰ ਵਿਖੇ ਤਾਇਨਾਤ ਕੀਤੇ ਗਏ ਨੇ ਤੇ ਵੱਖ-ਵੱਖ ਥਾਵਾਂ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਨੇ ਤਾਂ ਜੋ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖੀ ਜਾ ਸਕੇ। ਤਾਂ ਪਹਿਲੀ ਨਵਰਾਤਰੀ ਦੇ ਮੌਕੇ ਹੀ ਸਵੇਰ ਤੋਂ ਹੀ ਸ਼ਰਧਾਲੂਆਂ ਦੀ ਭੀੜ ਲੱਗ ਚੁੱਕੀ ਅਤੇ ਮੰਦਿਰ ਦੇ ਸੁਰੱਖਿਆ ਕਰਮਚਾਰੀ ਮਾਤਾ ਜੀ ਦੇ ਦਰਸ਼ਨਾਂ ਦੇ ਲਈ ਸ਼ਰਧਾਲੂਆਂ ਨੂੰ ਲਾਈਨਾਂ ਦੇ ਵਿੱਚ ਖੜੇ ਕਰ ਰਹੇ ਨੇ। ਤਾਂ ਇਹ ਬੇਹੱਦ ਖੂਬਸੂਰਤ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਮਾਤਾ ਦੇ ਦਰਬਾਰ ਤੋਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਤੇ ਮਾਤਾ ਦੇ ਦਰਸ਼ਨਾਂ ਦੇ ਲਈ ਲਾਈਨਾਂ ਦੇ ਵਿੱਚ ਖੜੇ ਹੁੰਦੇ ਨਜ਼ਰ ਆ ਰਹੇ ਨੇ।
Nena Devi ਸੇਵਾ ਦਲ ਪੁਰਾਣੀ ਦਾਣਾ ਮੰਡੀ ਨਵਾਂ ਸ਼ਹਿਰ ਵੱਲੋਂ ਅਠਾਰਵਾਂ ਜਿਹੜਾ ਭੰਡਾਰੇ ਦਾ ਲਗਾਇਆ ਗਿਆ ਹੈ ਮਾਂ ਮਾਈ ਦੇ ਮੇਨ ਲੰਗਰ ਹਾਲ ਦੇ ਵਿੱਚ। ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ ਤੇ ਅੱਜ ਸਾਡੇ ਭੰਡਾਰੇ ਦਾ ਲਾਸਟ ਦਿਨ ਹੈ ਤੇ ਮਹਾਮਾਈ ਦੇ ਚਰਨਾਂ 'ਚ ਅਸੀਂ ਝੰਡਾ ਚੜ੍ਹਾਉਣ ਤੇ ਛਤਰ ਤੇ ਸ਼ਿੰਗਾਰ ਦਾ ਸਮਾਨ ਅਰਪਿਤ ਕਰਨ ਆਏ ਹਾਂ। ਮਹਾਮਾਈ ਸਾਡੀ ਮਨੋਕਾਮਨਾ ਪੂਰੀ ਕਰੇ, ਸਾਰੇ ਭਗਤਾਂ ਦੀ ਮਨੋਕਾਮਨਾ ਪੂਰੀ ਕਰੇ। ਜੈ ਮਾਤਾ ਦੀ।
ਨਵਾਂ ਸ਼ਹਿਰ ਵਾਲਿਆਂ ਦਾ ਅਠਾਰਵਾਂ ਵਿਸ਼ਾਲ ਭੰਡਾਰਾ ਅੱਜ ਮਾਂ nena devi ਦੇ ਦਰਬਾਰ ਤੇ ਹਾਜ਼ਰੀ ਲਵਾਈ ਮਾਂ ਦੇ ਸਾਰੇ ਭਗਤਾਂ ਨੇ। ਜੈ ਮਾਤਾ ਦੀ।
Chardikla Time TV ਲਈ ਬਿਲਾਸਪੁਰ ਤੋਂ ਪੱਤਰਕਾਰ ਬੁੱਧ ਸਿੰਘ ਰਾਣਾ ਦੀ ਖਾਸ ਰਿਪੋਰਟ।